ਥੋਰ ਉੱਕ ਕੇ ਉਜਾੜੀਵੇ ਬਣ ਕੰਡੇ ਆਲੀ ਥੋਰ ਉੱਕ ਕੇ ਉਜਾੜੀਵੇ ਬਣ ਬਦਲੋਟੀ ਕਿਤੇ ਵਹ ਕੇ ਪਹਾੜੀਵੇ ਕਿਸ ਦੇ ਸ਼ਬਾਬ ਵਿੱਚ ਕਿਸ ਦੇ ਸ਼ਬਾਬ ਖੁਸ਼ ਹੈ ਸਲਾਮ ਤੈਨੂੰ ਕੁਰਝਾਨ ਬਾੜਿਆ ਕਈਆਂ ਦੇ ਢਿੱਡ ਭਰ ਦਿੰਦੀ ਏ ਸ਼ਹਿਰ 'ਚ ਲੱਗੀ ਰੁੜੀ ਵੀ ਤੇ ਉਜਲੇ ਕੱਪੜੇ ਟੱਕ ਦਿੰਦੇ ਨੇ ਭਾਵੇਂ ਤੰਗ ਦੀ ਮਿੱਟੀ ਨੂੰ ਉਜਲੇ ਕੱਪੜੇ ਟੱਕ ਦਿੰਦੇ ਨੇ ਭਾਵੇਂ ਤੰਗ ਦੀ ਮਿੱਟੀ ਨੂੰ ਗੱਲਾਂ ਵਿੱਚੋਂ ਦਿਸ ਪੈਂਦੀ ਏ ਸਿਰ 'ਚ ਦੱਬੀ ਤੂੜੀ ਵੀ ਗੱਲਾਂ ਵਿੱਚੋਂ ਦਿਸ ਪੈਂਦੀ ਏ ਸਿਰ 'ਚ ਦੱਬੀ ਤੂੜੀ ਵੀ ਤੇ ਬਹੁਤਾ ਪੈਸਾ ਕੱਢ ਦਿੰਦਾ ਏ ਪਾਗਲ ਜਾਨੂ ਬੰਦੇ ਨੂੰ ਚੰਗਾ ਲੱਗਦਾ ਉਹਨਾਂ ਦੇ ਲਫ਼ਜ਼ਾਂ ਵਰਗਾ ਅਜੇ ਤੱਕ ਮੇਰੇ ਖਿਆਲ ਨਾਲ ਕੋਈ ਸ਼ਾਇਰ ਇਹੋ ਜਿਹਾ ਨਹੀਂ ਹੋ ਸਕਿਆ ਜਿਹੜੇ ਉਹਨਾਂ ਵਰਗੇ ਅੱਖਰ ਚੁਣ ਲਿਆਵੇ ਤੇ ਅਸੀਂ ਹਰ ਸਾਲ ਜਿਹੜੇ ਆ ਡਾਟਰ ਰਵਿੰਦਰ ਰਾਜ ਡਾਟਰ ਨੂਪਰ ਆਂਦੇਸੇ ਜੋੜ ਦੇ ਨਾਲ ਇੱਥੇ ਸ਼ਹਿਰ ਟੂਰਿਜ਼ਮ ਵਿੱਚ ਹਰ ਸਾਲ ਪ੍ਰੋਗਰਾਮ ਜਿਹੜਾ ਵਾ ਉਹ ਇੱਕ ਤਰਵਾਨੇ ਆ ਸ਼ਹਿਰਾਂ ਨੂੰ ਬੁਲਾ ਕੇ ਬਹੁਤ ਚੰਗਾ ਲੱਗਦਾ ਸਾਨੂੰ ਮੈਨੂੰ ਵੀ ਤੁਹਾਨੂੰ ਯਾਦ ਕਰੇ ਸ਼ਿਮ ਬਟਾਲੀ ਸ਼ਹਿਰ ਹਾਂ ਜੀ ਜਦੋਂ ਇਹ ਦੁਨੀਆ ਦੇ ਵਿੱਚ ਅੱਜ ਸ਼ਾਇਦ ਕਿਤੇ ਨਾ ਕਿਸੇ ਹਰ ਕੋਨੇ ਦੇ ਵਿੱਚ ਇਹ ਗੱਲ ਦਸੂਣ ਦਾ ਹੀ ਚਾਹ ਹਾਂ ਜੀ ਬਟਾਲਾ ਸ਼ਹਿਰ ਤੁਸੀਂ ਆਪਣੇ ਆਪ ਕਿੰਨਾ ਆਪਣੇ ਆਪ ਨੂੰ ਮਾਣ ਹੁੰਦਾ ਹੈ ਜੀ ਕਿ ਸਾਡੇ ਬਟਾਲੇ ਦੇ ਸ਼ਾਇਰ ਜਿਹੜੇ ਨੇ ਉਹ ਆਲ ਵਰਲਡ ਵਿੱਚ ਯਾਦ ਕੀਤਾ ਜਾਂਦਾ ਅਲੱਗ-ਅਲੱਗ ਪਛਾਵਾਂ ਚ ਉਹਨਾਂ ਨੂੰ ਪੜਿਆ ਜਾਂਦਾ ਤੇ ਅਸੀਂ ਬਟਾਲੇ ਹੋਣ ਦੇ ਨਾਤੇ ਅਸੀਂ ਬਹੁਤ ਮਾਣ ਵਾਲੀ ਗੱਲ ਹੁੰਦੀ ਹੈ ਕਿ ਵੈਸੇ ਵੀ ਬਟਾਲੇ ਦੀ ਤਰੱਕੀ ਵਿੱਚ ਜਿਹੜਾ ਵਾ ਉਹ ਇੱਕ ਸ਼ਬਦਾਂ ਦਾ ਮੇਰੇ ਖਿਆਲ ਨਾਲ ਹਵਾ ਪਾਣੀ ਇਦਾਂ ਦਾ ਸ਼ਾਇਰ ਲੋਕ ਬਟਾਲੇ ਚ ਹੋਰ ਵੀ ਬਹੁਤ ਜ਼ਿਆਦਾ ਚ ਨੂੰ ਸ਼ਿਵ ਦੇ ਮੁਕਾਬਲੇ ਤੇ ਜਾਣਾ ਕਿਸੇ ਵਾਰ ਤੇ ਪਰ ਜੇ ਉਹਨਾਂ ਦੀ ਸ਼ਾਇਰੀ ਸੁਣਾਗੇ ਤਾਂ ਤੁਹਾਨੂੰ ਉਹਨਾਂ ਵਿੱਚੋਂ ਦੂਸਰੇ ਸ਼ਾਇਰਾ ਤੋਂ ਕੁਝ ਅਲੱਗ ਸੁਣਨ ਨੂੰ ਮਿਲੇਗਾ ਤੇ ਉਹਨਾਂ ਦੀ ਸ਼ਾਇਰੀ ਅਲੱਗ ਹੋਵੇਗੀ ਬਟਾਲੇ ਦੇ ਸ਼ਾਇਰਾਂ ਦੀ ਦੂਸਰੇ ਜ਼ਿਲ੍ਹਿਆਂ ਤੋਂ ਜਿਹੜੀ ਹੈ ਸ਼ਾਇਰੀ ਆ ਉਹ ਕਾਫੀ ਲਾਗੋ ਹੋਵੇਗੀ ਸੁਣਨਯੋਗ ਹੋਵੇਗੀ ਤੇ ਸੁਣਨ ਨੂੰ ਚੰਗੀ ਲੱਗੇ ਅੱਜ ਜਿਵੇਂ ਕਿ ਅਸੀਂ ਸਾਰੇ ਜਾਣਦੇ ਆ ਕਿ ਮੇਰਾ ਦੇ ਸੁਲਤਾਨ ਪੰਜਾਬੀ ਦਾ ਜਿਹੜੇ ਸਰਮੋਰ ਤਰੂ ਤਾਰੇ ਸ਼ਾਇਰੀ ਦਾ ਜਿਹੜਾ ਉਹ ਸ਼ਿਵ ਕੁਮਾਰ ਦਾ ਅੱਜ ਬਰਸੀ ਦਾ ਦਿਨ ਹੈ ਅੱਜ ਦੇ ਦਿਨ ਉਹ ਸਾਰੇ ਤੋਂ ਸਾਡੇ ਕੋਲੋਂ ਪਿੱਛੇ ਗਏ ਸੀਗੇ ਤੇ ਗੋਵਿੰਦ ਵੀ ਬਰਸੀ ਅੱਜ ਉਹਨਾਂ ਦੀ ਮਨਾਈ ਜਾ ਰਹੀ ਹੈ ਅਸੀਂ ਇਹਦੇ ਸ਼ਿਵ ਕੁਮਾਰ ਬਰਾਲੀ ਕਲਾ ਤੇ ਸਭਿਆਚਾਰ ਸੋਸਾਇਟੀ ਦੇ ਵੱਲੋਂ ਇਹ ਸਾਰਾ ਸਾਰੇ ਪ੍ਰਯੋਜਨਕੀਤਾ ਸਾਰੇ ਪੰਜਾਬ ਤੋਂ ਚੁਣਵੇਂ ਜਿਹੜੇ ਸ਼ਾਇਰ ਨੇ ਉਹ ਆਪਣੇ ਸ਼ਰਧਾਂਜਲੀ ਦੇ ਰੂਪ ਦੇ ਆਪਣੇ ਕਵਤਾਵਾਂ ਜਿਹੜੀਆਂ ਉਹ ਸੜਾ ਰਹੇ ਨੇ ਇਸ ਤੋਂ ਪਹਿਲਾਂ ਹੋਰ ਵੀ ਵਿਦਵਾਨਾਂ ਨੇ ਗੱਲਾਂ ਕੀਤੀਆਂ ਸ਼ਿਵ ਕੁਮਾਰ ਹੋਰਾਂ ਦੇ ਜੀਵਨ ਬਾਰੇ ਚਾਨਣਾ ਪਾਇਆ ਉਹਨਾਂ ਦੀ ਕਵਤਾ ਦੇ ਕਿਹੜੇ-ਕਿਹੜੇ ਰੂਪ ਪ੍ਰਮੁੱਖ ਤੌਰ ਦੇ ਉੱਤੇ ਉਹ ਹੈਗੇ ਨੇ ਜਿਵੇਂ ਕਿ ਲੋਣਾ ਦੇ ਵਿੱਚ ਉਹਨਾਂ ਨੇ ਜਿਹੜਾ ਦੱਸਿਆ ਹੈਗਾ ਕਿ ਆਪਣਾ ਔਰ ਉਹ ਜਿਹੜੀ ਸ਼ਕਤੀਕਰਨ ਆ ਉਹਨੂੰ ਲਿਆਂਦਾ ਔਰਤ ਨੂੰ ਜਿਹੜਾ ਵੈਂਪ ਜਾਂ ਖਲਨਾਇਕਾ ਦੇ ਖੇਤਰ ਜੋ ਕੱਢ ਕੇ ਨਾਇਕਾ ਬਣਾ ਕੇ ਲੂਣਾ ਦੇ ਵਿੱਚ ਪੇਸ਼ ਕੀਤਾ ਇਹ ਇੱਕ ਬੜੀ ਵੱਡੀ ਦੇਣ ਹੈ ਕਵਤਾ ਨੂੰ ਜਿਹੜੀ ਕਿ ਸਦੀਆਂ ਤੱਕ ਜਿਹੜੀ ਪੂਰੀ ਨਹੀਂ ਕੀਤੀ ਜਾ ਸਕਦੀ ਬਾਕੀ ਵੀ ਉਹਨਾਂ ਨੇ ਕਪਤਾਵਾਂ ਦੇ ਵਿੱਚ ਜੇ ਠੇਠ ਪੰਜਾਬੀ ਮੁਹਾਵਰਾ ਜਿਹੜੇ ਆਮ ਬਿੰਬ ਜਿਹੜੇ ਸਾਡੇ ਲੋਕ ਵਿਰਸੇ ਦੇ ਵਿੱਚ ਜਿਹੜੇ ਛਾਏ ਹੋਏ ਆ ਉਹ ਉਹਨਾਂ ਨੇ ਪ੍ਰਗਟ ਕੀਤੇ ਜਿਨ੍ਹਾਂ ਨੂੰ ਕਿ ਅਗਲੇ ਬੱਚੇ ਅਗਲੀਆਂ ਪੀੜ੍ਹੀਆਂ ਵੇਖਣਗੇ ਕਿ ਸਾਡੀ ਪੰਜਾਬੀ ਕਿੰਨੀ ਅਮੀਰ ਭਾਸ਼ਾ ਵਾ ਤੇ ਉਹਦੇ ਵਿੱਚ ਕਿੰਨੇ ਅਮੀਰ ਅਰਥ ਨੇ ਸ਼ਿਵ ਕੁਮਾਰ ਨੇ ਆਪਣੀ ਮੁਹੱਬਤ ਬਾਰੇ ਮਾਂ ਬਾਰੇ ਦੇਸ਼ ਭਗਤੀ ਬਾਰੇ ਸਮੇ ਸਮਾਜ ਦੇ ਜਿਹੜੇ ਦਰਪੇਸ਼ ਮਸਲੇ ਉਹਦੇ ਖਾਸ ਤੌਰ ਤੇ ਔਰਤਾਂ ਦੇ ਦੁੱਖ ਜਿਹੜਾ ਉਹ ਸੰਝ ਗਿਤੇ ਇਹ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਅਸੀਂ ਅੱਜ ਸਮਾਗਮ ਜਿਹੜਾ ਉਹ ਮਨਾਉਣ ਦੀ ਕੋਸ਼ਿਸ਼ ਕਰ ਰਹੇ ਆ ਇਹਨੂੰ ਅਸੀਂ ਕੋਸ਼ਿਸ਼ ਕਰਾਂਗੇ ਹਰ ਸਾਲ ਇਹ ਜਿਹੜਾ ਸਮਾਗਮ ਕੀਤਾ ਜਾਏ ਉਹਨਾਂ ਦੀ ਯਾਦ ਵਿੱਚ ਜਿਹੜੇ ਅਗੇ ਅਸੀਂ ਇੱਥੇ ਨਾਟਕ ਵਗੈਰਾ ਖੇਡਦੇ ਹਾਂ ਉਹ ਵੀ ਵਧੀਆ ਟੰਗ ਨਾਲ ਖੇਡੇ ਜਾਂਦੇ ਅੱਜ ਅਸੀਂ ਸ਼ਿਵ ਕੁਮਾਰ ਬਟਾਲਵੀ ਜੀ ਦੀ 52 ਬਰਸੀ ਤੇ ਹਾਜ਼ਰੀ ਭਰੀ ਹੈ ਔਰ ਉਹਦੇ ਨਾਲ ਨਾਲ ਇੱਥੇ ਬਹੁਤ ਹੀ ਮਾਨਯੋਗ ਕੁ ਜਿਹੜੇ ਕਵੀ ਨੇ ਸਾਡੇ ਸ਼ਹਿਰ ਦੇ ਹਾਰੇਦਵਾਲੇ ਏਰੀਏ ਦੇ ਵਿੱਚ ਇੱਥੇ ਪਹੁੰਚੇ ਨੇ ਆਡੀਟੋਰੀਅਮ ਦੇ ਵਿੱਚ ਬਹੁਤ ਹੀ ਸੋਹਣੀਆਂ ਕਵਿਤਾਵਾਂ ਹੋ ਰਹੀਆਂ ਨੇ ਨਵੀਂ ਨਵੀਂ ਮਾਰਕੀਨਸ ਲਾਂਚ ਹੋ ਰਹੀਆਂ ਨੇ ਔਰ ਉਹਦੇ ਨਾਲ ਨਾਲ ਜਿਸ ਸਾ ਆਪਣਾ ਸਾਡੇ ਸ਼ਿਵ ਕੁਮਾਰ ਬਟਾਲਵੀ ਜੀ ਨੇ ਆਪਣੀ ਕਵਿਤਾ ਦੇ ਨਾਲ ਪੂਰੇ ਏਸ਼ੀਆ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਨਾਮ ਰੋਸ਼ਨ ਕੀਤਾ ਈ ਇਦਾਂ ਹੀ ਸੇਮ ਸਾਡੇ ਮਾਨਜੋਤ ਐਮ ਐਲ ਏ ਅਮਨ ਸ਼ੇਸ਼ੀ ਸ਼ਰੀ ਐਲ ਸੀ ਜੀ ਪੰਜਾਬ ਪਰਦਾਨ ਉਹ ਵੀ ਇਹੀ ਡ੍ਰੀਮ ਲੈ ਕੇ ਚੱਲ ਰਹੇ ਨੇ ਕਿ ਜਿੰਨੇ ਵੀ ਸਟੂਡੈਂਟਸ ਨੇ ਯੂਥ ਨੇ ਪੂਰਵੀ ਆਰਟਿਸਟਸ ਨੇ ਜਿਹੜੇ ਕਵਿਤਾ ਵੱਲ ਚੱਲ ਰਹੇ ਨੇ ਉਹਨਾਂ ਪ੍ਰਤਿਬਾਤ ਹੀ ਡੈਡੀਕੇਸ਼ਨ ਦੇ ਨਾਲ ਉਹਨਾਂ ਦੀ ਹੈਲਪ ਆਊਟ ਵੀ ਅਰਮਾ ਚਾਹੁੰਦੇ ਨੇ ਔਰ ਇਹੀ ਮੈਸੇਜ ਐ ਐਮਐਲਏ ਸਾਹਿਬ ਵੱਲੋਂ ਆ ਕਿ ਜਿਹੜੇ ਜਿਹੜੇ ਆਪਣੇ ਕਵਿਤਾ ਦੇ ਵਿੱਚ ਵਦਨਾ ਚਾਹੁੰਦੇ ਨੇ ਉਹ ਵਦਨ ਅਸੀਂ ਉਹਨਾਂ ਦਾ ਪੂਰਾ ਸਾਥ ਦਵਾਂਗੇ ਜਿੱਦਾਂ ਜਿਹਦੇ ਨਾਲ ਸਾਡੇ ਬਟਾਲੇ ਦਾ ਪੂਰਾ ਨਾਮ ਹੋਰ ਰੋਸ਼ਨ ਹੋਵੇ ਬਟਾਲੇ ਵਾਲੇ ਤੁਸੀਂ ਆਖਿਆ ਵਾ ਕਿ ਕੋਈ ਬਾਈਕ ਸਾਈਟ ਐ ਕਿਹ ਹੈਗੀ ਜੀ ਔਡੀਟੋਰੀਅਮ ਦੇ ਵਿੱਚ ਵੇਖੋ ਜਿੱਦਾਂ ਇਹ ਹੁਣ ਸ਼ਹਿਰ ਤੇ ਪੂਰੇ ਚ ਡਿਵੈਲਪਮੈਂਟ ਚੱਲ ਰਹੀ ਆ ਕੁਝ ਪ੍ਰੋਬਲਮਸ ਅਰਕੇ ਵੀ ਐਮਐਲਏ ਸਾਹਿਬ ਉੱਪਰ ਜਿੱਦਾਂ ਵੀ ਉਹਨਾਂ ਦੀ ਜੁੱਤੀਆਂ ਅਸਰੀਆਂ ਨੇ ਅੱਜ ਦੀ ਡੇਟ 'ਚ ਵੀ ਫੰਡਸ ਲੈਣ ਵਾਸਤੇ ਬਟਾਲੇ ਵਾਸਤੇ ਡਿਵੈਲਪਮੈਂਟ ਚੱਲ ਰਹੀ ਹੈ ਜਿੰਨੇ ਪ੍ਰੋਜੈਕਟ ਦੇ ਵਿੱਚ ਹੁਣ ਤਹਿਸੀਲ ਸਾਡੀ ਨਵੀਂ ਬਣ ਰਹੀ ਹੈ ਉਹਦੇ ਨਾਲ ਨਾਲ ਰੈ residense SSP residense SGM residense ਜਿਹੜੇ ਨੇ ਨਵੇਂ ਬਣਦੇ MDP ਆਫਿਸ ਨਾਮ ਆ ਬਣ ਗਿਆ ਹੈ ਬੱਸ ਸਟੈਂਡ ਵੀ ਜਿਹੜਾ ਉਹ ਸ਼ਿਫਟ ਹੋਣਾ ਹੈ ਉਹਦੇ ਨਾਲ ਨਾਲ ਆਡੀਟੋਰੀਅਮ ਵੀ ਇੱਕ ਬਹੁਤ ਵੱਡਾ ਪ੍ਰੋਜੈਕਟ ਹੈ ਨਾਲੇ ਸ਼ਿਫਟ ਹੋਮਾਰ ਬਟਾਲਵੀ ਜੀ ਦੇ ਨਾਮ ਤੋਂ ਇਹ ਵੀ ਰੈਨੋਵੇਸ਼ਨ ਹੋਇਆ ਠਾ ਇਹਦੇ ਵੀ ਜਿਹੜੇ ਕਪੈਸਿਟੀ ਆ ਸੀਟਸ ਦੀ ਉਹ ਡਬਲ ਤੋਂ 트리플 ਹੋ ਗਿਆ ਅਸੀ ਸਾਹਿਬ ਬੁੱਧੀ ਜੀ ਵੀ ਸ਼ਾਇਦ ਕਾਫੀ ਮੌਜੂਦ ਨੇ ਪਰ ਇਹ ਯੂਥ ਵੇਖੀ ਯੂਥ ਬਹੁਤ ਘੱਟ ਹੈ ਕੀ ਕਹਿਣਾ ਚਾਹੁੰਦੇ ਹੋ ਯੂਥ ਰਿਸ਼ਪਨ ਵਾਲੀ ਜੀ ਅੱਜ ਦੀ ਡੇਟ ਦੇ ਵਿੱਚ ਯੂਥ ਜਿਹੜੇ ਨੇ ਉਹ ਥੋੜੇ ਹੈਜੀਟੇਟ ਕਰਦੇ ਨੇ ਉਹਨਾਂ ਨੂੰ ਸਿਰਫ ਇੱਕੋ ਪ੍ਰੋਪਰ ਗਾਈਡਨੈਸ ਚਾਹੀਦੀ ਹੈ ਬੜੇ ਬੜੇ ਟੈਲੈਂਟਡ ਬੱਚੇ ਜਿਹੜੇ ਆ ਘਰ ਬੈਠੇ ਨੇ ਮੇਰੀ ਪੇਰੈਂਟਸ ਨੂੰ ਵੀ ਬੇਨਤੀ ਹੈ ਜੇ ਬੱਚਿਆਂ ਦੇ ਵਿੱਚ ਉਹ ਟੈਲੈਂਟ ਹੈ ਬੱਚਿਆਂ ਨੂੰ ਬਾਹਰਲੇ ਰਾਹ ਦੇ ਵਿੱਚ ਨਾ ਧਰੋ ਉਹਨਾਂ ਦਾ ਜੋ ਟੈਲੈਂਟ ਹੈ ਉਸ ਦੇ ਉਹਨੂੰ ਸਪੋਰਟ ਕਰੋ ਉਹਨੂੰ ਪਾਲਿਸ਼ ਅਰੋ ਉਹ ਹੋਰ ਵੀ ਇਸ ਚੀਜ਼ ਤੇ ਉੱਪਰ ਆਉਣਗੇ